ਮੇਰਾ ਨਾਮ ਮਾਸਾ ਜੀ।
ਜੀ, ਕੀ ਗੱਲ ਜੋੜੇ ਲਾਹ ਕੇ ਡਿਊਟੀ ਕਰਦੇ ਪਏ ਹੋ?
ਇਹ ਮੇਰੀ ਸ਼ਰਧਾ ਭਾਵਨਾ ਜੀ, ਮੈਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਬਹੁਤ ਕੁਝ ਦਿੱਤਾ ਵਾ, ਮੇਰੇ ਕੋਲ ਬਰਦਾਸ਼ਤ ਨਹੀਂ ਹੋ ਸਕਦਾ, ਮੈਨੂੰ ਬਹੁਤ ਕੁਝ ਮਹਾਰਾਜ ਨੇ ਦਿੱਤਾ। ਜੂੜੇ ਇਹਨਾਂ ਦਾ ਮੈਂ ਲੜ ਲੱਗਾ ਵਾ, ਮੈਨੂੰ ਮੇਰੇ ਕੋਲ ਟੁੱਟਾ ਜਿਹਾ ਸਾਈਕਲ ਹੁੰਦਾ ਸੀ, ਟੁੱਟਾ ਜਿਹਾ ਸਾਈਕਲ ਹੁੰਦਾ, ਇੰਨਾ ਕੁ ਪਰਮਾਤਮਾ ਦੇ ਦਿੱਤਾ ਕਿ ਮੈਂ ਬਿਆਨ ਹੀ ਨਹੀਂ ਕਰ ਸਕਦਾ। ਤੇ ਮੇਰੀ ਸ਼ਰਧਾ ਸੀ ਕਿ ਮੈਂ ਨਗਰ ਕੀਰਤਨ ਜਾ ਕੇ ਮੈਂ ਆਪਣੀ ਟਾਪ ਡਿਊਟੀ ਦੇ ਨਾਲ ਨਾਲ ਨਮਸਕਾਰ ਵੀ ਕਰਾਂ ਤੇ ਡਿਊਟੀ ਵੀ ਆਪਣੀ ਖਾਸ ਵੀ ਨਿਭਾਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਵਿੰਦਰ ਸਿੰਘ ਜੀ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਨਵੀਂ ਆਬਾਦੀ ਬੈਂਕ ਕਲੋਨੀ, ਮੁੱਖ ਸੇਵਾਦਾਰ ਜੀ।
ਕਿਹੜੇ ਸਬੰਧ 'ਚ ਨਗਰ ਕੀਰਤਨ ਕੱਢਿਆ ਜਾ ਰਿਹਾ ਤੇ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੇ ਸਮਾਪਤ ਹੋਏਗਾ?
ਅੱਜ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਜੀ, ਨਵੀਂ ਆਬਾਦੀ ਬੈਂਕ ਕਲੋਨੀ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜੀ, ਜਥੇਦਾਰ ਬਾਬਾ ਕੁਲਵੰਤ ਸਿੰਘ ਜੀ ਦੇ ਡੇਰੇ ਤੋਂ ਆਰੰਭ ਹੋਇਆ ਹੈ ਤੇ ਨਗਰ ਨਿਵਾਸੀ ਦੇ ਸਹਿਯੋਗ ਨਾਲ ਜੀ ਪੂਰੇ ਸ਼ਹਿਰ ਦੀ ਪਰਿਕਰਮਾ ਕਰਕੇ ਤੇ ਸ਼ਾਮ ਨੂੰ ਗੁਰਦੁਆਰਾ ਨਵੀਂ ਆਬਾਦੀ ਬੈਂਕ ਕਲੋਨੀ ਵਿਖੇ ਸਮਾਪਤੀ ਹੋਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਨਗਰ ਕੀਰਤਨ ਸ਼ਹੀਦੀ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਜਿਨ੍ਹਾਂ ਦਾ ਨਗਰ ਕੀਰਤਨ ਸ਼ਹੀਦੀ ਸੋਢੀ ਸਾਹਿਬ ਬਾਬਾ ਮੇਜਰ ਸਿੰਘ ਜੀ ਨਿਸ਼ਾਨੇ ਖਾਲਸਾ ਵਾਲੇ, ਉਹਨਾਂ ਦੀਆਂ ਫੌਜਾਂ ਕੱਢ ਰਹੀਆਂ ਨੇ। ਸਰਬੱਤ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੇਰਾ ਨਾਮ ਮਾਸਾ ਜੀ।
ਜੀ, ਕੀ ਗੱਲ ਜੋੜੇ ਲਾਹ ਕੇ ਡਿਊਟੀ ਕਰਦੇ ਪਏ ਹੋ?
ਇਹ ਮੇਰੀ ਸ਼ਰਧਾ ਭਾਵਨਾ ਜੀ, ਮੈਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਬਹੁਤ ਕੁਝ ਦਿੱਤਾ ਵਾ, ਮੇਰੇ ਕੋਲ ਬਰਦਾਸ਼ਤ ਨਹੀਂ ਹੋ ਸਕਦਾ, ਮੈਨੂੰ ਬਹੁਤ ਕੁਝ ਮਹਾਰਾਜ ਨੇ ਦਿੱਤਾ। ਜੂੜੇ ਇਹਨਾਂ ਦਾ ਮੈਂ ਲੜ ਲੱਗਾ ਵਾ, ਮੈਨੂੰ ਮੇਰੇ ਕੋਲ ਟੁੱਟਾ ਜਿਹਾ ਸਾਈਕਲ ਹੁੰਦਾ ਸੀ, ਟੁੱਟਾ ਜਿਹਾ ਸਾਈਕਲ ਹੁੰਦਾ, ਇੰਨਾ ਕੁ ਪਰਮਾਤਮਾ ਦੇ ਦਿੱਤਾ ਕਿ ਮੈਂ ਬਿਆਨ ਹੀ ਨਹੀਂ ਕਰ ਸਕਦਾ। ਤੇ ਮੇਰੀ ਸ਼ਰਧਾ ਸੀ ਕਿ ਮੈਂ ਨਗਰ ਕੀਰਤਨ ਜਾ ਕੇ ਮੈਂ ਆਪਣੀ ਟਾਪ ਡਿਊਟੀ ਦੇ ਨਾਲ ਨਾਲ ਨਮਸਕਾਰ ਵੀ ਕਰਾਂ ਤੇ ਡਿਊਟੀ ਵੀ ਆਪਣੀ ਖਾਸ ਵੀ ਨਿਭਾਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਵਿੰਦਰ ਸਿੰਘ ਜੀ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਨਵੀਂ ਆਬਾਦੀ ਬੈਂਕ ਕਲੋਨੀ, ਮੁੱਖ ਸੇਵਾਦਾਰ ਜੀ।
ਕਿਹੜੇ ਸਬੰਧ 'ਚ ਨਗਰ ਕੀਰਤਨ ਕੱਢਿਆ ਜਾ ਰਿਹਾ ਤੇ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੇ ਸਮਾਪਤ ਹੋਏਗਾ?
ਅੱਜ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਜੀ, ਨਵੀਂ ਆਬਾਦੀ ਬੈਂਕ ਕਲੋਨੀ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜੀ, ਜਥੇਦਾਰ ਬਾਬਾ ਕੁਲਵੰਤ ਸਿੰਘ ਜੀ ਦੇ ਡੇਰੇ ਤੋਂ ਆਰੰਭ ਹੋਇਆ ਹੈ ਤੇ ਨਗਰ ਨਿਵਾਸੀ ਦੇ ਸਹਿਯੋਗ ਨਾਲ ਜੀ ਪੂਰੇ ਸ਼ਹਿਰ ਦੀ ਪਰਿਕਰਮਾ ਕਰਕੇ ਤੇ ਸ਼ਾਮ ਨੂੰ ਗੁਰਦੁਆਰਾ ਨਵੀਂ ਆਬਾਦੀ ਬੈਂਕ ਕਲੋਨੀ ਵਿਖੇ ਸਮਾਪਤੀ ਹੋਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਨਗਰ ਕੀਰਤਨ ਸ਼ਹੀਦੀ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਜਿਨ੍ਹਾਂ ਦਾ ਨਗਰ ਕੀਰਤਨ ਸ਼ਹੀਦੀ ਸੋਢੀ ਸਾਹਿਬ ਬਾਬਾ ਮੇਜਰ ਸਿੰਘ ਜੀ ਨਿਸ਼ਾਨੇ ਖਾਲਸਾ ਵਾਲੇ, ਉਹਨਾਂ ਦੀਆਂ ਫੌਜਾਂ ਕੱਢ ਰਹੀਆਂ ਨੇ। ਸਰਬੱਤ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ।
ਮੇਰਾ ਨਾਮ ਮਾਤਾ ਜੀ। ਕੀ ਗੱਲ, ਜੋੜੇ ਲਾਹ ਕੇ ਡਿਊਟੀ ਕਰਦੇ ਪਏ? ਇਹ ਮੇਰੀ ਸ਼ਰਧਾ ਭਾਵਨਾ ਜੀ, ਮੈਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਬਹੁਤ ਕੁਝ ਦਿੱਤਾ ਵਾ, ਮੇਰੇ ਕੋਲ ਬਰਦਾਸ਼ਤ ਨਹੀਂ ਹੋ ਸਕਦਾ, ਮੈਨੂੰ ਬਹੁਤ ਕੁਝ ਮਹਾਰਾਜ ਨੇ ਦਿੱਤਾ। ਜੂੜੇ ਇਹਨਾਂ ਦਾ ਮੈਂ ਲੜ ਲੱਗਾ ਵਾ, ਮੈਨੂੰ ਮੇਰੇ ਕੋਲ ਟੁੱਟਾ ਜਿਹਾ ਸਾਈਕਲ ਹੁੰਦਾ ਸੀ, ਟੁੱਟਾ ਜਿਹਾ ਸਾਈਕਲ ਹੁੰਦਾ, ਇੰਨਾ ਕੁ ਪਰਮਾਤਮਾ ਦੇ ਦਿੱਤਾ, ਉਹ ਮੈਂ ਬਿਆਨ ਹੀ ਨਹੀਂ ਕਰ ਸਕਦਾ। ਤੇ ਮੇਰੀ ਸ਼ਰਧਾ ਹੈ ਕਿ ਮੈਂ ਨਗਰ ਕੀਰਤਨ ਜਾ ਕੇ ਮੈਂ ਆਪਣੀ ਟਾਈਮ ਤੋਂ ਡਿਊਟੀ ਦੇ ਨਾਲ ਨਾਲ ਨਮਸਕਾਰ ਵੀ ਕਰਾਂ ਤੇ ਡਿਊਟੀ ਵੀ ਆਪਣੀ ਖਾ ਵੀ ਨਿਭਾਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਵਿੰਦਰ ਸਿੰਘ ਜੀ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਨਵੀਂ ਆਬਾਦੀ ਬੈਂਕ ਕਲੋਨੀ, ਮੁੱਖ ਸੇਵਾਦਾਰ ਜੀ।
ਕਿਹੜੇ ਸਬੰਧ 'ਚ ਨਗਰ ਕੀਰਤਨ ਕੱਢਿਆ ਜਾ ਰਿਹਾ ਤੇ ਕਿੱਥੇ ਸ਼ੁਰੂ ਹੋਇਆ ਤੇ ਕਿੱਥੇ ਸਮਾਪਤ ਹੋਏਗਾ?
ਅੱਜ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਜੀ ਨਵੀਂ ਆਬਾਦੀ ਬੈਂਕ ਕਲੋਨੀ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜੀ, ਜਥੇਦਾਰ ਬਾਬਾ ਕੁਲਵੰਤ ਸਿੰਘ ਜੀ ਦੇ ਡੇਰੇ ਤੋਂ ਆਰੰਭ ਹੋਇਆ ਹੈ ਤੇ ਨਗਰ ਨਿਵਾਸੀ ਦੇ ਸਹਿਯੋਗ ਨਾਲ ਜੀ ਪੂਰੇ ਸ਼ਹਿਰ ਦੀ ਪਰਿਕਰਮਾ ਕਰਕੇ ਤੇ ਸ਼ਾਮ ਨੂੰ ਗੁਰਦੁਆਰਾ ਨਵੀਂ ਆਬਾਦੀ ਬੈਂਕ ਕਲੋਨੀ ਵਿਖੇ ਸਮਾਪਤੀ ਹੋਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਨਗਰ ਕੀਰਤਨ ਸ਼ਹੀਦੀ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਜਿਨ੍ਹਾਂ ਦਾ ਨਗਰ ਕੀਰਤਨ ਸ਼ਹੀਦੀ ਸੋਢੀ ਸਾਹਿਬ ਬਾਬਾ ਮੇਜਰ ਸਿੰਘ ਜੀ ਨਿਸ਼ਾਨੇ ਖਾਲਸਾ ਵਾਲੇ, ਉਹਨਾਂ ਦੀਆਂ ਫੌਜਾਂ ਕੱਢ ਰਹੀਆਂ ਨੇ। ਸਰਬੱਤ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।